ਲਓ ਜੀ, ਹੋ ਰਿਹਾ ਮੇਕਅਪ ਬਾਬਾ ਜੀ ਦਾ।
ਹਾਂ, ਆ ਬਾਈ ਜਲੂਸ ਕੱਢਤਾ ਬਾਈ ਹੁਣ ਜਿਹੜਾ ਇੱਧਰ ਨੂੰ ਕੀਤਾ, ਇਹ ਮੈਂ ਨਹੀਂ ਕੀਤਾ ਹੈਗਾ।
ਇਹਦਾ ਹੋਰ ਡਿਜ਼ਾਈਨ ਜਿਹਾ ਬਣਾ ਦਿਓ, ਇੱਧਰ ਨੂੰ ਵੀ ਕੱਢ ਦੋ।
ਬਸ ਬਸ, ਠੀਕ ਹੈ, ਓਕੇ। ਐਂ ਕਰਕੇ ਨਾ ਉਹ ਐਂ।
ਚਲੋ, ਇਹ ਉੱਥੋਂ ਮੱਥਾ ਜਿਹਾ ਟੇਕ ਕੇ ਆਉਣਗੀਆਂ ਮਤਲਬ। ਇਹ ਉਰੇ ਬੈਠੇ ਨੇ।
ਦੱਸ, ਸਮਝਾ ਦੇ ਇਹਨੂੰ।
ਦੱਸੀ ਬਾਈ।
ਇਹ ਉਰੇ ਬੈਠੇ ਨੇ ਇਹ।
ਨਾ, ਪਹਿਲਾਂ ਇੱਕ ਸੀਨ ਤਾਂ ਇਕੱਲੀ ਆਊ।
ਅੱਛਾ, ਉਹ ਕਰਨੇ ਨੇ, ਹਾਂ ਠੀਕ ਹੈ।
ਹਾਂ।
ਉਹ ਕਰਨਾ ਕੱਲਾ, ਡੀਲ ਕਰੇਗੀ, ਡੀਲ ਕਰੇਗੀ ਬਾਈ।
ਬਸ ਇਹ ਬੈਠੇ ਨੇ, ਕਹੂਗਾ ਹੋਰ ਭਾਈ ਬੜੇ ਟਾਈਮ ਬਾਅਦ ਗੇੜਾ ਮਾਰਿਆਗਾ ਡੇਰੇ ਚ ਆਉਂਦੇ ਜਾਂਦੇ ਰਿਹਾ ਕਰੋ।
ਬਾਬਾ ਜੀ, ਮੈਂ ਕਰਾਇਆ ਸੀ ਆਪਰੇਸ਼ਨ।
ਡੇਰੇ ਚ ਆਉਂਦੇ ਜਾਂਦੇ ਬਸ ਭਾਈ ਟਾਈਮ ਹੀ ਲੱਗਦਾ ਹੈਗਾ। ਨਾਲੇ ਭਾਈ ਪਿੰਡ ਚੋਂ ਗਾਹਕ ਗੂਕ ਲਿਆਇਆ ਕਰੋ ਕੋਈ।
ਹੂੰ।
ਗਾਹਕ ਤਾਂ ਇੱਕ ਹੈਗਾ ਮੇਰੀ ਨਿਗਾਹ 'ਚ, ਮਤਲਬ ਉਹਦੇ ਵੀ ਸੱਸ ਨੂੰ ਉਹਦਾ ਕਲੇਸ਼ ਵੀ ਬਹੁਤ ਰਹਿੰਦਾ ਹੈਗਾ, ਘਰੋਂ ਵੀ ਬਹੁਤ ਤਕੜੀ ਹੈਗੀ।
ਹੂੰ।
ਮੈਂ ਉਹਦੇ ਜਾ ਕੇ ਲਾਉਣੀ ਹੈਗੀ ਉਹ ਕੀ ਕੀ
ਉਹਨੂੰ ਧਰਦੇ ਆ ਬਾਬਾ ਆਪਾਂ ਰਲ ਕੇ ਚੇਪੀ ਆ ਚੇਪੀ,
ਗੱਲ ਨਹੀਂ।
ਹੈਂ, ਉਹਦੇ ਜਾ ਕੇ ਲੁੱਚੀ ਲਾਉਣੀ ਆ ਮੈਂ ਬਸ।
ਆਪਾਂ ਦੋ ਜਣੇ ਰਲ ਕੇ ਬਾਬਾ ਉਹਨੂੰ ਧਰਦੇ ਆ ਚੇਪੀ।
ਉਰੇ ਜਾ ਕੇ ਦੱਸਦੀ ਸਾਰਾ ਕੁਝ, ਬਸ ਵੀ ਦੇਈ ਬਸ ਫਿਰ।
ਆਪਾਂ ਹੋ ਗਏ ਲੇਟ ਸ਼ੂਟ ਤੋਂ ਵਾਲਾ ਤੇ ਇੱਧਰ ਤਿਆਰੀ ਚੱਲ ਰਹੀ ਸੀ ਸ਼ੂਟ ਦੀ।
ਮੈਂ ਤਾਂ ਇਹ ਕਮਰੇ 'ਚ ਬਹੁਤ ਘੱਟ ਵੜਦਾ, ਅੱਜ ਕਮਰੇ 'ਚ ਵੜਿਆ ਵੀ ਏਸੀ ਲਾਇਆ ਮੈਂ ਪਿਆ ਪੱਖੇ ਦੇ ਤੇ ਉਹ ਜਰਬੇ ਹੀ ਨਹੀਂ ਜੰਮੀ ਹੁੰਦੀ ਇੰਨੀ ਇੰਨੀ ਜੰਮੀ ਵੀ ਹੈ, ਊਂ ਸੀ ਵਿੱਚ ਮਿਸਦੀ ਕਹਾਂ
ਤੂੰ ਤਾਂ ਮੈਨੂੰ ਕਹਿੰਦਾ ਲੇਟ ਹੋ ਗਿਆ ਲੇਟ। ਕਾ ਉਹ ਜਗਜੀਤ, ਜਗਜੀਤ ਆ।
ਮੈਂ ਮੇਰੀ ਮਾਂ ਨੂੰ ਕਿਹਾ, ਮੈਂ ਤੁਹਾਨੂੰ ਕਮਰੇ ਤੇ ਕੋਈ ਚਿੱਟਾ ਚਿੱਟਾ ਜਿਹੜਾ ਚਮਕਦਾ ਹੈਗਾ, ਕਹਿੰਦੀ ਨਾ ਭਾਈ ਤੁਸੀਂ ਬੜੇ ਦੇਖ ਕੇ ਚਿੱਟਾ ਚਿੱਟਾ
ਗਰਮੀ ਇੰਨੀ ਯਾਰ ਹੈ ਤਾਂ ਨਹੀਂ, ਗਰਮੀ ਹੀ ਲੱਗਦਾ ਹਨਾ।
ਆ ਇੱਥੇ ਬੈਠੇ ਸੋਫਿਆਂ 'ਚ।
ਗਰਮੀ ਤਾਂ ਨਹੀਂ ਲੱਗਦੀ ਇੰਨੀ?
ਗਰਮੀ ਤਾਂ ਗਈ ਹੈ,
ਉਹੀ ਲੱਗਦਾ ਗਾ, ਹਜੇ ਬੰਦੇ ਹੋਰ ਕਿੰਨੇ ਕੁ ਆਉਣਗੇ।
ਤੁਸੀਂ ਇਕੱਠਾ ਜਿਹਾ ਕਰਨ ਲੱਗ ਜਾਓ।
ਠੀਕ ਆ, ਠੀਕ।
ਤੁਸੀਂ ਕਿ ਮੈਂ ਉਧਰੋਂ ਨਲਕਾ ਲੈ ਕੇ ਆਉਣਾ, ਚੱਲ ਏਦਾਂ ਲੈ ਲਾ।
ਹਾਂ, ਤੁਸੀਂ ਬੱਠਲ ਭਰਨ ਲੱਗ ਰਹੇ ਹੋਗੇ, ਮੈਂ ਚੱਕ ਕੇ ਲੈ ਜਾਊਂਗਾ ਦੁਬਾਰਾ, ਤੁਸੀਂ ਇਕੱਠਾ ਜਿਹਾ ਕਰਨ ਲੱਗ ਰਹੇ ਹੋਗੇ।
ਮੈਂ ਸੇਲ ਕਰਤੀ ਇੱਕ ਉਹ ਹੈ। ਮੈਂ ਤਾਂ ਹੈਗੇ ਤਾਂ ਤੀ ਮਾਂ ਕਿਤੇ ਨਿਊ ਆਈ।
ਕੌਣ ਲਿਆਂਦਾ ਤੁਸੀਂ?
ਠੀਕ ਆਹ ਕਰਤੀ ਸੀ, ਸੇਲ ਕਰਤੀ।
ਬਹਿ ਕੇ ਲੈ ਲਿਆ ਸੀ ਸੱਤੋਂ। ਖੜ ਜਾਓ ਇੱਕ ਮਿੰਟ, ਚਾਹੇ ਹੁਣ ਬੋਲ ਹੀ ਦੋ ਡਾਇਲੌਗ ਤੁਸੀਂ ਉਹ।
ਪਾਥੀਆਂ ਵੀ ਪਥਾ ਲਈਆਂ।
ਬਸ ਮੈਂ ਤਾਂ ਵਿੱਚ ਦੀ ਊਂ ਆ ਜਾਊਂਗਾ, ਚੱਕ ਕੇ ਲੈ ਜਾਊਂਗਾ ਇਹ, ਬਾਅਦ 'ਚ ਤੁਸੀਂ ਇਕੱਠਾ ਜਿਹਾ ਕਰਨ ਲੱਗ ਜਾਓ। ਥੋੜ੍ਹਾ ਥੋੜ੍ਹਾ ਜਿਹਾ ਪਾਈ ਚੱਲਿਓ।
ਸਿਨੇਮੈਟਿਕ ਚਲਾਣਾ ਹੈ।
ਲੈ ਲੈ
ਐਕਸ਼ਨ।
ਪਾ ਤਾ ਠੀਕ ਨਾ, ਹੋਰ ਪਾ ਦੇ ਚੱਕਰ ਆ, ਇਕੱਠਾ ਜਿਹਾ ਕਰ ਲੈਂਦੇ ਬਸ, ਬਹੁਤ ਹੈ।
ਆ ਲੈ ਜਾਓ ਚੱਕ ਕੇ।
ਇੱਕ ਉਹ ਮੈਸਾਂ ਜਿਹਾ ਨਹੀਂ ਦਿਖਾ ਦੇ ਮਾੜਾ ਜਿਹਾ, ਮੈਸਾਂ ਕਿ ਨਹੀਂ ਫੋੜਾ ਜਿਹਾ ਮਾਰਦਾ ਦਿਖਾ ਦੇ।
ਰੂੜੀ ਰੂੜੀ ਤੇ ਡੇ ਗਿਆ।
ਹੁਣ
ਇਹ ਤੁਸੀਂ ਮਾਰਿਓ, ਕਿਉਂਕਿ ਮੇਰੇ ਕੋਲ ਦਿਖਾਉਣਾ ਦਾ ਮਤਲਬ ਵੀ ਕਿਹਨੇ ਕੁਛ ਕਰਿਆ ਕੁਛ ਨੂੰ ਮੈਂ ਤੁਹਾਨੂੰ।
ਤੁਸੀਂ ਹੁਣ ਉਹਨਾਂ ਨੂੰ ਵਜਵਾਉਂਗੇ ਹਾਕ?
ਕੁਛ ਨਹੀਂ ਖਾਣਾ ਕੁਛ ਦਿਖਾਉਣਾ ਸੀ ਮੈਂ ਤਾਂ ਦਿਖਾ ਦੀ।
ਮੰਮੀ ਜੀ, ਤੁਸੀਂ ਐਵੇਂ ਕਿਉਂ ਬੋਲਦੇ ਹੋ? ਸਾਰਾ ਦਿਨ ਤਾਂ ਮੈਂ ਕੰਮ ਕਰਦੀ ਹਾਂ। ਇੱਕ ਦਾਲ ਹੈ, ਦਾਲ ਤੁਸੀਂ ਬਣਾ ਲੈਂਦੇ ਹੋ ਕਿਉਂਕਿ ਚੁੱਲ੍ਹੇ 'ਤੇ ਮੈਨੂੰ ਅੱਗ ਨਹੀਂ ਬਾਲਣੀ ਆਉਂਦੀ। ਬਾਕੀ ਸਾਰਾ ਕੰਮ ਤਾਂ ਮੈਂ ਹੀ ਕਰਦੀ ਹਾਂ, ਫਿਰ ਵੀ ਤੁਸੀਂ ਮੈਨੂੰ ਨਿੰਦਦੇ ਹੋ।
ਓਕੇ ਜੀ, ਗੁੱਡ।
ਓਕੇ।
ਠੀਕ ਆ ਬਸ।
ਹੁਣ ਗੋਹਾ ਇਕੱਠੇ ਕਰਦੇ ਦਿਖਾਉਣਾ ਤੁਹਾਡਾ।
ਗਰਮੀ ਕਿੰਨੀ ਕੁ ਲੱਗਦੀ ਤੈਨੂੰ?
ਉਹ ਕਿੱਥੇ ਆ?
ਤੈਨੂੰ ਗਰਮੀ ਕਿੰਨੀ ਕੁ ਲੱਗਦੀ ਆ?
ਉਹ ਸਟੋਰੀ ਜੀ ਲਈ ਚੱਕ ਕੇ ਮਾੜੇ ਜਿਹੇ ਅੰਦਰ ਕਾਗਜ਼ ਜਿਹੇ ਪਏ ਨੇ, ਲਈ ਜਾਂ ਆਹ ਪਏ ਨੇ ਮੈਨੂੰ ਲੱਗਦਾ ਹਨਾ ਜੀ।
ਆਹੋ, ਇਹਨਾਂ ਦਾ ਸਮਾਨ ਉਹ ਠੀਕ ਹੈ। ਇਹਦਾ ਨਾ
ਤੁਸੀਂ ਐਵੇਂ ਕਿਉਂ ਬੋਲਦੇ ਹੋ? ਸਾਰਾ ਦਿਨ ਤਾਂ ਮੈਂ ਕੰਮ ਕਰਦੀ ਹਾਂ। ਇੱਕ ਦਾਲ ਹੈ, ਦਾਲ ਤੁਸੀਂ ਬਣਾ ਲੈਂਦੇ ਹੋ ਕਿਉਂਕਿ ਚੁੱਲ੍ਹੇ 'ਤੇ ਮੈਨੂੰ ਅੱਗ ਨਹੀਂ ਬਾਲਣੀ ਆਉਂਦੀ।
ਆ ਪੁੱਛੀ ਕੌਣ ਆ ਯਾਰ।
ਬਾਕੀ ਸਾਰਾ ਕੰਮ ਤਾਂ ਮੈਂ ਹੀ ਕਰਦੀ, ਫਿਰ ਵੀ।
ਹੈਲੋ। ਉਹਨੂੰ ਕਈ ਵਾਰ ਕੋਈ ਬੰਦਾ ਪੁੱਛ ਲੈਂਦਾ ਵੀ ਤੁਹਾਡੇ ਕਿੰਨੇ ਕੁ ਰੁਪਈਏ ਬਣਦੇ ਨੇਗੇ। ਮੱਥਾ ਮਾਰਨਾ ਪੈਂਦਾ ਗਾ ਪਹਿਲਾਂ। ਦੇਖ ਲੈ ਕਿੱਥੇ ਚੜਿਆ ਫਿਰਦਾ ਗਾ। ਸੀਨ ਦੇਖ ਲੈ, ਕਸੂਤਾ ਲੈ ਰਿਹਾ ਪੂਰਾ। ਸੀਨਾ ਥੱਲੇ
ਠੰਡ ਪੈ ਜਾਂਦੀ ਹੈ।
ਥੱਲੇ ਥੱਲੇ ਨਾ ਡਿੱਗ ਜੀ।
ਜੇ ਰੀਲ ਰੂਲ ਬਣਾਉਣੀ ਆ ਦੇਖ ਲਾ, ਉਹ ਸੀਨ ਪੂਰਾ ਘੈਂਟ ਆ ਰਿਹਾ ਹੈਗਾ।
ਹਾਂ।
ਰੀਲ ਰੂਲ ਬਣਾਉਣੀ ਆ ਮਹਾਂ ਵੀ ਉਹ ਉੱਠਦਾ ਜਾ ਬਸ ਐ ਜੇ ਐ ਜੇ ਉੱਠਦੇ ਜੇ ਨਹੀਂ ਤੜਕੇ ਸਵੇਰ ਵੇਲੇ।
ਹਾਂ ਹਾਂ, ਅੱਗੇ ਅੱਗੇ ਕੈਮਰੇ
ਕਿਹਨੂੰ ਕਿਹਨੂੰ ਖਾਣਾ, ਕਿਹਨੂੰ ਕੁੱਟਣਾ?
ਚੰਦ ਸਾਹਿਬ ਦਾ ਕੋਈ
ਚੱਲ ਪਿਓ ਜੀ ਤੁਸੀਂ ਮਾੜਾ ਜਿਹਾ, ਤੁਸੀਂ ਪਰਲੇ ਪਾਸੇ ਦੀ ਆਉਂਗੇ ਜੀ। ਕੋਈ ਇੱਕ ਐਂਗਲ ਥੱਲੇ ਲਾ ਲਾ ਸਤਨਾਮ, ਓਏ ਇੱਕ ਐਂਗਲ ਥੱਲੇ ਲਾ ਲਾ।
ਹਾਂ,
ਇੱਥੋਂ ਆਉਂਗੀ।
ਇੱਕ ਐਂਗਲ ਥੱਲੇ ਕੀ ਲੋੜ ਆ? ਅੱਡ ਕਰ ਲਾਂਗੇ ਥੱਲੇ ਐਂਗਲ।
ਨਾ ਮੂੰਹ ਤਾਂ ਹੋ ਜਾਊ, ਫਿਰ ਕੱਟ ਕਰ ਲਈ।
ਇੱਕ ਐਂਗਲ ਆ ਉਹ ਥੱਲੇ ਤੂੰ ਬਾਹਲਾ ਮੂਹਰੇ ਨਾ ਤੂੰ ਇੱਧਰ ਡਿੱਗਾ।
ਕੁਆਲਿਟੀ ਹੋ ਜੂ ਯਾਰ।
ਤੁਸੀਂ ਉਹ ਹੈ ਥੋੜਾ ਜਿਹਾ ਮੰਜਾ ਇੱਧਰ ਕਰਨਾ ਪਊਗਾ ਯਾਰ, ਇੱਧਰ ਉੱਪਰ ਨੂੰ।
ਆਏ ਆਏ ਤੇ ਲਾ ਲਈ ਮੰਜਾ, ਉਹ ਪਾਰਕ ਚ ਪਾਈ ਹੋਈ ਪਈ ਆ।
ਦੇਖੇ ਮੰਜੇ ਨੂੰ
ये भाई साहब देख सकते हैं कैमरा मैन।
ਓਏ ਆ ਦੂਜੇ ਲੋਡ ਲਾ
ਇਧਰ ਪਾਉਣ ਦਾ ਤਰੀਕਾ ਤਾਂ ਦੇਖ ਪਾ।
ਦੇਖਾ ਕਰਕੇ ਦੇਖੀ ਤੁਸੀਂ ਲੋਡ।
ਡਰੋਨ ਸੀਨ ਵੀ ਲੈ ਲੈਂਦੇ ਪਿੰਡ ਦਾ।
ਇੱਧਰ ਨੂੰ ਲਿਆਓ, ਇੱਧਰ ਨੂੰ, ਇੱਧਰ ਨੂੰ।
ਸੀਨ ਪੂਰਾ ਘੈਂਟ ਆਉਣਾ ਚਾਹੀਦਾ ਪ੍ਰੋਪਰ।
ਓਏ ਹੁਣ ਦੂਜਾ ਪਾਸੇ ਨੂੰ ਲਿਆਓ ਐਂ ਉਰਾਂ ਨੂੰ ਕਰ ਲਾ ਹੁਣ,
ਤੂੰ ਬਾਈ ਮੂਹਰੇ ਨਾ ਹੋ, ਮੈਂ ਕਹਿੰਦਾ ਦੱਬ ਕੇ ਰੱਖਾਂ ਮੈਂ ਤੈਨੂੰ,
ਹਾਂ,
ਬਸ ਇੱਥੇ ਰਹਿਣ ਦੇ।
ਫੜ ਕੇ ਰੱਖਾਂ ਮੈਂ ਤੈਨੂੰ। ਚਾਹ ਦਾ ਤੱਤੀ ਤੇਰੇ ਤੋਂ ਸਟਾਰਟ ਕਰ ਰਿਹਾ ਹੈਗਾ ਬਲੌਗ।
ਹਾਂ
ਹੈਂ?
ਗਰਮੀ ਹੋ ਰਹੀ ਆ ਬਾਹਲੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣਾ ਸ਼ੂਟ ਚੱਲ
ਲਾ ਜੀ।
ਨਾ ਉੱਤੋਂ ਤੂੰ 20 ਕਿੱਲੇ ਪਰਖਦੀ ਹੈਗੀ ਨਾ, 20 ਕਿੱਲੇ ਹੁਣ ਤੇਰੇ ਕਦੇ ਤੇ ਲਾਉਣ ਲਿਆ।
ਰਿਹਾ ਹੈਗਾ, ਦੇਖੋ ਤੁਸੀਂ। ਗਰਮੀ ਬਹੁਤ ਆ, ਗਰਮੀ ਵਿੱਚ ਸੀਨ ਕਰਨਾ ਬਾਹਲੇ ਔਖੇ ਨੇਗੇ,
ਮੈਨੂੰ ਤਾਂ ਕਲੋਜ਼ ਸੀਨ ਲੈ ਲਾ ਮਾੜਾ ਜਿਹਾ। ਫੂਕ ਨਹੀਂ ਪਈ ਇੱਧਰ, ਫੂਕ ਨਹੀਂ ਪਈ ਇੱਧਰ,
ਹੋਰ ਕੀ ਕਰੀਏ,
ਬਿੰਦ ਬਿੰਦ ਔਖਾ ਹੁੰਦਾ ਗਾ।
ਇੱਧਰ ਫੂਕ ਨਹੀਂ ਪਈ ਇੱਧਰ।
ਏਸੀ ਰੱਖਣਾ ਪਿਆ ਕਰੂਗਾ ਸਿਰ ਤੇ, ਏਸੀ ਰੱਖਣਾ ਪਿਆ ਕਰੂ ਆਪਾਂ ਨੂੰ।
ਧੁੱਪ ਦੇ ਵਿੱਚ। ਹੂੰ ਹੂੰ
ਪਹਿਲਾਂ ਇਹਨਾਂ ਨੇ ਉਦੋਂ ਬਾਅਦ ਚ ਆਵਾਂ ਮੈਂ।
ਤੁਸੀਂ ਮਤਲਬ ਰੋਜ਼ ਹੀ ਰਹੋ, ਮਤਲਬ ਕਹਿਣ ਦਾ ਭਾਵ ਤੁਸੀਂ ਸਾਈਡ ਤੇ, ਸਾਈਡ ਤੇ ਹੋ ਜਾਓ।
ਮੈਂ ਹੋ ਗਿਆ ਲੇਟ ਯਾਰ ਅੱਜ, ਲਦਾਲ ਭੱਜ ਗਈ ਦੀ ਮੈਂ ਤਾਂ।
ਹਾਂ ਹੈਗਾ।
ਹੋਰ ਕੌਣ ਆਊਗਾ?
Ready, action.
ਆਪ ਆਉਣਗੇ ਹਜੇ ਬੰਦੇ।
ਹੁਣ ਆਪਣਾ ਸੀਨ ਹੈਗਾ ਬਾਬੇ ਵਾਲਾ, ਆਪਾਂ ਸਾਧ ਬਣ ਗਏ ਐਤਕੀ ਵੀ ਸਾਧ ਬਣਾਤਾ ਮੈਨੂੰ ਯਾਰ।
ਕਿੱਥੇ ਕਿੱਧਰ ਚੱਲੇ?
ਇੱਧਰ ਦੀ ਬਾਗ ਚੱਲਾਂਗੇ।
ਪਰਨਾ ਤਾਂ ਹੈਗਾ ਤੀ ਬੰਨਣ ਨੂੰ ਮਿਲ ਲਵੇ।
ਇੱਧਰ ਦੀ, ਇੱਧਰ ਦੀ ਬਾਹਰ ਦੀ।
ਨਾ, ਉੱਥੇ ਉੱਥੇ।
ਹਾਏ ਮੇਰੇ ਰੱਬਾ।
ਲਓ ਜੀ, ਹੋ ਰਿਹਾ ਮੇਕਅਪ ਬਾਬਾ ਜੀ ਦਾ।
ਹਾਂ, ਆ ਬਈ ਜਲੂਸ ਕੱਢਤਾ ਬਈ ਹੁਣ ਜਿਹੜਾ ਇੱਧਰ ਨੂੰ ਕੀਤਾ ਮੈਂ ਨਹੀਂ ਕੀਤਾ ਹੈਗਾ।
ਇਹਦਾ ਹੋਰ ਡਿਜ਼ਾਈਨ ਜਿਹਾ ਬਣਾ ਦੋ।
ਆ ਮੇਰੇ ਹੋਰ ਹੀ ਕੁਛ ਕਰਤਾ। ਗੁੱਗੂ ਘਟੀ ਘੁੱਗੂ ਘਰਾਟੇ ਯਾਰ।
ਬਸ ਬਸ, ਠੀਕ ਆ, ਓਕੇ। ਐਂ ਕਰਕੇ ਨਾ ਉਹ ਐਂ ਜੇ ਗੋਲ ਜਿਹਾ ਬਣਾਉਂਦੇ ਹੁੰਦੇ ਨੇ।
ਹਾਂ ਹਾਂ।